ਯੁੱਧ ਨਸ਼ਿਆਂ ਵਿਰੁੱਧ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ ਤੇ ਉੱਥੇ ਹੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਆਮ ਆਦਮੀ ਪਾਰਟੀ ਦਿਨ ਰਾਤ ਇੱਕ ਕਰ ਰਹੀ ਹੈ। ਤੇ ਉੱਥੇ ਹੀ ਦੱਸ ਦਈਏ ਕਿ ਲਗਾਤਾਰ ਮੀਟਿੰਗਾਂ ਵੀ ਹੋ ਰਹੀਆਂ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਕੈਬਨਿਟ ਮੰਤਰੀ ਤਰਨਪ੍ਰੀਤ ਸੋਹ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਨਸ਼ਾ ਤਸਕਰਾਂ ਨੂੰ ਉਹਨਾਂ ਨੇ ਸਿੱਧੀ ਚੇਤਾਵਨੀ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾਵੇਗਾ ਤੇ ਦੂਜੇ ਪਾਸੇ ਜੇਕਰ ਕੋਈ ਨਸ਼ਾ ਵੇਚਦਾ ਹੋਇਆ ਫੜਿਆ ਜਾਵੇਗਾ ਤੇ ਉਸ ਦੇ ਉੱਤੇ ਕੋਈ ਵੀ ਰਹਿਮ ਨਹੀਂ ਕੀਤਾ ਜਾਵੇਗਾ। ਸਿੱਧੀ ਚੇਤਾਵਨੀ ਦਿੱਤੀ ਗਈ ਹੈ। ਦੂਜੇ ਪਾਸੇ ਉੱਥੇ ਹੀ ਲਗਾਤਾਰ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਬੁਲਡੋਜ਼ਰ ਐਕਸ਼ਨ ਹੈ ਜਿਹੜਾ ਕਿ ਪੰਜਾਬ ਸਰਕਾਰ ਦੇ ਵੱਲੋਂ ਲਿਆ ਜਾ ਰਿਹਾ। ਤੇ ਹੋਰ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਚਿੱਟੇ ਦੀ ਹਨੇਰੀ 2007 ਤੋਂ ਲੈ ਕੇ 17 ਤੱਕ ਝੁੱਲੀ ਔਰ ਪੂਰੇ ਪੰਜਾਬ ਦੇ ਅੰਦਰ ਇਸ ਸਰਕਾਰ 2007 ਤੋਂ 17 ਵਾਲੀ ਸਰਕਾਰ ਨੇ ਪੂਰਾ ਜ਼ੋਰ ਲਾਤਾ ਕਿ ਘਰ ਘਰ 'ਚ ਕਿਸੇ ਤਰੀਕੇ ਨਾਲ ਨਸ਼ਾ ਪਹੁੰਚਾਇਆ ਜਾਵੇ, ਸਿੰਥੈਟਿਕ ਡਰੱਗ। ਉਸ ਤੋਂ ਬਾਅਦ ਚੋਂ ਸਮਾਂ ਆਇਆ 17 ਤੋਂ ਲੈ ਕੇ 22 ਤੱਕ ਦਾ। ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਕਾਂਗਰਸ ਦੀ ਸਰਕਾਰ ਆਈ ਔਰ ਕੈਪਟਨ ਅਮਰਿੰਦਰ ਸਿੰਘ ਨੇ ਇਹ ਕਿਹਾ ਕਿ ਮੈਂ ਹੱਥ ਦੇ ਵਿੱਚ ਗੁਟਕਾ ਸਾਹਿਬ ਨੂੰ ਫੜ ਕੇ ਤਖਤ ਸ੍ਰੀ ਦਮਦਮਾ ਸਾਹਿਬ ਕੰਨੀ ਨੂੰ ਹੱਥ ਕਰਕੇ ਕਿਹਾ ਕਿ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਅਸੀਂ 4 ਮਹੀਨੇ 'ਚ ਨਸ਼ਾ ਕਰ ਦਿਆਂਗੇ ਖਤਮ, ਤੇ ਮੈਂ ਕਹਿੰਦਾ ਮੈਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰਗਾ। ਤੇ ਦੇਖਿਆ ਹੋਣਾ ਤੁਸੀਂ ਪਿੱਛੇ ਉਹਨਾਂ ਦੇ ਲੀਡਰਾਂ ਨੇ ਵੱਡੇ ਵੱਡੇ ਜੈਕਾਰੇ ਵੀ ਛੱਡੇ ਸੀਗੇ। ਉਸ ਦਾ ਨਤੀਜਾ ਇਹ ਨਿਕਲਿਆ ਕਿ 4 ਹਫ਼ਤਿਆਂ 'ਚ ਨਸ਼ਾ ਤਾਂ ਕੀ ਖਤਮ ਕਰਨਾ ਸੀ, 4 ਹਫ਼ਤੇ ਲਈ ਕਦੇ ਉਹ ਸੀਸਮਾ ਫਾਰਮ ਹਾਊਸ 'ਚੋਂ ਬਾਹਰ ਨਹੀਂ ਆਏ। ਟੋਟਲ 5 ਸਾਲਾਂ 'ਚ 4 ਹਫ਼ਤੇ ਵੀ ਉਹਨਾਂ ਦੀ ਜਿਹੜੀ ਪ੍ਰੈਜ਼ੈਂਸ ਹੈ ਉਹ ਲੋਕਾਂ ਦੇ ਵਿੱਚ ਦਰਜ ਨਹੀਂ ਕੀਤੀ ਗਈ। ਲੋਕਾਂ ਨੇ ਪਰੇਸ਼ਾਨ ਹੋ ਕੇ, ਤੰਗ ਹੋ ਕੇ, 3 ਕਰੋੜ ਪੰਜਾਬੀਆਂ ਨੇ ਪਰੇਸ਼ਾਨ ਹੋ ਕੇ ਇੱਕ ਹਨੇਰੀ ਕੋਠੜੀ ਦੇ ਵਿੱਚ ਇੱਕ ਉਮੀਦ ਦੀ ਕਿਰਨ ਦੇਖੀ, ਉਹ ਸੀ ਆਮ ਆਦਮੀ ਪਾਰਟੀ ਦੀ। ਜਦੋਂ ਆਮ ਆਦਮੀ ਪਾਰਟੀ ਦੀ ਕਿਰਨ ਦੇਖੀ ਤਾਂ ਉਸ ਕਿਰਨ ਦੇ ਵਿੱਚੋਂ ਇਸ ਪਾਰਟੀ ਨੂੰ ਚੁਣਿਆ ਗਿਆ, ਉਰੇ ਸਰਕਾਰ ਬਣੀ। ਤੇ ਜਦੋਂ ਸਰਕਾਰ ਬਣੀ, 3 ਸਾਲ ਲਗਾਤਾਰ ਅਸੀਂ ਨਸ਼ੇ ਦੇ ਉੱਤੇ ਵਰਕ ਕਰਦੇ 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 ਕਿ ਕਿਸੇ ਤਰੀਕੇ ਨਾਲ ਨਸ਼ੇ ਨੂੰ ਖਤਮ ਕਰੀਏ, ਨਸ਼ੇ ਨੂੰ ਖਤਮ ਕਰੀਏ, ਅਸੀਂ ਕਾਰਵਾਈਆਂ ਕੀਤੀਆਂ। ਤੇ ਜਦੋਂ ਹੁਣ ਇਹਨੂੰ ਅਮਲੀ ਜਾਮਾ ਦੇਣ ਦਾ ਜਦੋਂ ਸਮਾਂ ਆ ਗਿਆ, ਹੁਣ ਅੱਜ ਸਰਕਾਰ ਨੇ ਇੱਕ ਬਹੁਤ ਵੱਡਾ ਪ੍ਰੋਗਰਾਮ ਪੰਜਾਬ 'ਚ ਆਰੰਭਿਆ। ਉਸ ਪ੍ਰੋਗਰਾਮ ਦਾ ਨਾਂ ਹੈ ਯੁੱਧ ਨਸ਼ਿਆਂ ਵਿਰੁੱਧ। ਇਹ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਦੇ ਤਹਿਤ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਮਿਨਿਸਟਰ ਸਾਹਿਬਾਨਾਂ ਦੀਆਂ ਡਿਊਟੀਆਂ ਸਰਕਾਰ ਵੱਲੋਂ ਲਗਾਈਆਂ ਗਈਆਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਲਗਾਈਆਂ ਗਈਆਂ। ਔਰ ਜਿਹਦੇ ਤਹਿਤ ਚੱਲਦੇ ਅੱਜ ਮੈਂ ਜ਼ਿਲ੍ਹਾ ਬਰਨਾਲਾ ਵਿਖੇ ਪਹੁੰਚੇ ਹਾਂ ਔਰ ਮੇਰੇ ਨਾਲ ਉਰੇ ਮੌਜੂਦ ਨੇ ਸਾਡੇ ਬਹੁਤ ਸਤਿਕਾਰਯੋਗ ਐਮਐਲਏ ਭਦੌੜ ਲਾਭ ਸਿੰਘ ਉਗੋਕੇ ਜੀ, ਹਰਿੰਦਰ ਸਿੰਘ ਧਾਲੀਵਾਲ ਜੀ ਹਲਕਾ ਇੰਚਾਰਜ ਬਰਨਾਲਾ, ਰਾਮ ਤੀਰਥ ਮੰਨਾ ਜੀ ਚੇਅਰਮੈਨ ਸਾਹਿਬ, ਹਰਮਨ ਸਿੰਘ ਜੀ, ਤੇ ਨਾਲ ਮੇਰੇ ਨਾਲ ਉਰੇ ਡਿਪਟੀ ਕਮਿਸ਼ਨਰ ਬਰਨਾਲਾ ਟੀ ਬੈਨਿਥ ਜੀ ਬੈਠੇ ਨੇ, ਮੇਰੇ ਨਾਲ ਐਸਐਸਪੀ ਬਰਨਾਲਾ ਸਰਫਰਾਜ਼ ਆਲਮ ਜੀ ਬੈਠੇ ਨੇ। ਅੱਜ ਸਾਡੇ ਜ਼ਿਲ੍ਹਾ ਜੇਕਰ ਮੈਂ ਬਰਨਾਲੇ ਦੀ ਗੱਲ ਕਰਾਂ, ਅੱਜ ਸਾਡੀ ਬਹੁਤ ਵੱਡੀ ਉਰੇ ਮੀਟਿੰਗ ਹੋਈ ਹੈ, ਜਿਹਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ 25 ਡਿਪਾਰਟਮੈਂਟਾਂ ਦੇ ਜਿਹੜੇ ਸਾਡੇ ਉਰੇ ਡਿਸਟ੍ਰਿਕਟ ਹੈੱਡ ਨੇ, ਉਹਨਾਂ ਨੇ ਸਾਰਿਆਂ ਨੇ ਸ਼ਿਰਕਤ ਕੀਤੀ ਹੈ, ਜਿਹਦੇ ਵਿੱਚ ਸੀਨੀਅਰ ਪੁਲਿਸ ਕਪਤਾਨ ਪੁਲਿਸ, ਵਧੀਕ ਡਿਪਟੀ ਕਮਿਸ਼ਨਰ, ਉਪ ਮੰਡਲ ਮੈਜਿਸਟ੍ਰੇਟ, ਕਪਤਾਨ ਪੁਲਿਸ, ਸਿਵਲ ਸਰਜਨ, ਜ਼ਿਲ੍ਹਾ ਸਿੱਖਿਆ ਅਫਸਰ, ਜ਼ਿਲ੍ਹਾ ਲੋਕ ਸੰਪਰਕ ਅਫਸਰ, ਜ਼ਿਲ੍ਹਾ ਖੇਡ ਅਫਸਰ, ਜ਼ਿਲ੍ਹਾ ਮੰਡੀ ਅਫਸਰ, ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ, ਜ਼ਿਲ੍ਹਾ ਪ੍ਰੋਗਰਾਮ ਅਫਸਰ, ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ, ਜ਼ਿਲ੍ਹਾ ਡਰੱਗ ਇੰਸਪੈਕਟਰ, ਜ਼ਿਲ੍ਹਾ ਰੋਜ਼ਗਾਰ ਅਫਸਰ, ਜ਼ਿਲ੍ਹਾ ਅਟਾਰਨੀ ਬਰਨਾਲਾ, ਮੁੱਖ ਖੇਤੀਬਾੜੀ ਅਫਸਰ, ਡਿਪਟੀ ਡਾਇਰੈਕਟਰ ਫੈਕਟਰੀਜ਼, ਸਹਾਇਕ ਕਮਿਸ਼ਨਰ ਆਬਕਾਰੀ, ਕਾਰਜ ਸਾਧਕ ਅਫਸਰ ਨਗਰ ਕੌਂਸਲ ਬਰਨਾਲਾ, ਤਪਾ, ਭਦੌੜ, ਧਨੌਲਾ, ਹੰਡਿਆਇਆ, ਵਣ ਰੇਂਜ ਅਫਸਰ, ਜ਼ਿਲ੍ਹਾ ਕਿਰਤ ਤੇ ਸੁਲਾਹ ਅਫਸਰ ਬਰਨਾਲਾ, ਸਹਾਇਕ ਡਾਇਰੈਕਟਰ ਨਹਿਰੂ ਯੁਵਾ ਕੇਂਦਰ, ਸਹਾਇਕ ਡਾਇਰੈਕਟਰ ਯੁਵਕ ਸੇਵਾਵਾਂ ਬਰਨਾਲਾ, ਸਕੱਤਰ ਰੈੱਡ ਕਰਾਸ ਬਰਨਾਲਾ, ਸਹਾਇਕ ਡਾਇਰੈਕਟਰ ਆਰਸੇਤੀ ਬਰਨਾਲਾ। ਅੱਜ 25 ਡਿਪਾਰਟਮੈਂਟਾਂ ਦੇ ਅਫਸਰਾਂ ਨੇ ਉਰੇ ਅੱਜ ਇਸ ਜੋ ਮੀਟਿੰਗ ਹੋਈ ਹੈ, ਜ਼ਿਲ੍ਹੇ ਦੀ ਮੀਟਿੰਗ ਹੋਈ ਹੈ, ਯੁੱਧ ਨਸ਼ਿਆਂ ਵਿਰੁੱਧ ਚ ਸ਼ਿਰਕਤ ਕੀਤੀ ਹੈ। ਔਰ ਜਿਹਦੇ ਅੱਜ ਮੈਂ ਤੁਹਾਨੂੰ ਆਂਕੜੇ ਜੋ ਦੱਸਣ ਜਾ ਰਿਹਾ ਹਾਂ, ਜਿਹੜਾ ਕਿ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ ਔਰ ਐਡਮਿਨਿਸਟ੍ਰੇਸ਼ਨ ਸਾਈਡ ਤੋਂ ਬੜਾ ਹੀ ਬਾਕਮਾਲ ਕੰਮ ਜ਼ਿਲ੍ਹੇ ਦੇ ਵਿੱਚ ਜੋ ਕੀਤਾ ਹੈ, ਜਿਹਦੇ ਤਹਿਤ ਹੁਣ ਤੱਕ ਟੋਟਲ ਜੋ 391 ਇੰਸਪੈਕਸ਼ਨਾਂ ਕੀਤੀਆਂ ਗਈਆਂ, 600 ਟੋਟਲ ਉਰੇ ਕੈਮਿਸਟ ਨੇ, ਜਿਨ੍ਹਾਂ ਤੋਂ 391 ਚੈਕਿੰਗਾਂ ਕੀਤੀਆਂ ਗਈਆਂ, ਜਿਹਦੇ ਚੋਂ 36 ਫਰਮਾਂ ਨੇ ਕੋਈ ਜਿਹੜੇ ਲਾਜ਼ ਨੇ ਉਹਨਾਂ ਨੂੰ ਵਾਇਲੇਟ ਕੀਤਾ ਸੀ, ਜਿਹਦੇ ਚੋਂ 36 ਫਰਮਾਂ ਦੇ ਉੱਤੇ ਲੀਗਲ ਐਕਸ਼ਨ ਲਿੱਤਾ ਹੈ ਤੇ ਜਿਹਦੇ ਚੋਂ ਤਿੰਨ ਫਰਮਾਂ ਸੀਲ ਕਰ ਦਿੱਤੀਆਂ ਗਈਆਂ ਔਰ ਇਹਨਾਂ ਤੋਂ 1 ਕਰੋੜ ਰੁਪਏ ਦੀ ਅਮਾਉਂਟ ਹੈ ਜਿਹੜੀ ਉਹ ਸੀਜ਼ ਹੋਈ ਹੈ ਡਰੱਗ ਦੀ। ਦੋ ਫਰਮਾਂ ਇਹਦੇ ਚੋਂ ਜਿਨ੍ਹਾਂ ਦੀ ਕੈਂਸਲੇਸ਼ਨ ਕਰ ਦਿੱਤੀ ਗਈ ਲਾਇਸੈਂਸ ਦੀ, ਉਹ ਇਲੀਗਲ ਸੇਲ ਕਰਦੇ ਸੀ ਮੈਡੀਸਿਨ ਦੀ, ਤੇ 11 ਫਰਮਾਂ ਨੂੰ ਸ਼ੋਅ ਕਾਜ਼ ਦੇ ਨੋਟਿਸ ਹੋਏ ਨੇ। ਮੈਨੂੰ ਇਹ ਵੀ ਦੱਸਦੇ ਹੋਏ ਹੁੰਦਾ ਕਿ ਉਰੇ ਪੁਲਿਸ ਪ੍ਰਸ਼ਾਸਨ ਨੇ ਟੋਟਲ 277 ਬੰਦਿਆਂ ਨੂੰ ਅਰੈਸਟ ਕੀਤਾ ਹੈ। ਇਹ ਮੈਂ ਸਿਰਫ ਤੇ ਸਿਰਫ ਬਰਨਾਲੇ ਦੀ ਗੱਲ ਦੱਸ ਰਿਹਾ। 277 ਬੰਦਿਆਂ ਨੂੰ ਅਰੈਸਟ ਕੀਤਾ ਹੈ ਔਰ ਉਹਨਾਂ ਤੋਂ ਜਿਹੜੀ ਰਿਕਵਰੀ ਹੋਈ ਆ ਪੋਪੀ ਹਸਕ ਦੀ 18 ਕਿਲੋ ਤੇ ਜਿਹੜੀ ਟੈਬਲੇਟਸ ਦੀ ਹੋਈ ਆ 7500, ਗਿਣਤੀ 7500 ਦੀ ਉਰੋਂ ਗੋਲੀਆਂ ਦੀ ਤੇ ਕੈਪਸੂਲਾਂ ਦੀ ਜਾਣੀ ਕਿ ਬਰਾਮਦਗੀ ਹੋਈ ਹੈ। ਤੇ ਜੇ ਡਿਮੋਲਿਸ਼ਿੰਗ ਦੀ ਗੱਲ ਕਰੀਏ, ਜਿਹੜੀ ਇਲੀਗਲ ਪ੍ਰਾਪਰਟੀ ਜਿਹੜੀ ਇਹ ਨਸ਼ੇ ਦੇ ਸੌਦਾਗਰਾਂ ਨੇ ਬਣਾਈ ਸੀ, ਇੱਕ ਪ੍ਰਾਪਰਟੀ ਢਾਈ ਗਈ ਹੈ ਔਰ ਟੋਟਲ ਤਕਰੀਬਨ ਤਕਰੀਬਨ ਇਹ ਸਾਰਾ ਕੁਝ। ਇਸ ਤੋਂ ਇਲਾਵਾ ਸਾਡੇ ਕੋਲ ਉਰੇ, ਜੇਕਰ ਮੈਂ ਸਿਵਲ ਸਰਜਨ ਸਾਈਡ ਦੀ ਗੱਲ ਕਰਾਂ, ਸਾਡੇ ਕੋਲ ਉਰੇ ਬਰਨਾਲੇ ਦੇ ਵਿੱਚ 12 ਓਟ ਸੈਂਟਰ ਚੱਲ ਰਹੇ ਨੇ, ਇੱਕ ਡੀ ਐਡਿਕਸ਼ਨ ਸੈਂਟਰ ਚੱਲ ਰਿਹਾ ਤੇ ਇੱਕ ਰੀਹੈਬਿਲਿਟੇਸ਼ਨ ਸੈਂਟਰ ਚੱਲ ਰਿਹਾ। ਔਰ ਇਹ ਦੇਖਣ ਯੋਗ ਹੈ ਕਿ ਜਿਸ ਦਿਨ ਦਾ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਸ਼ੁਰੂ ਹੋਇਆ ਸਰਕਾਰ ਦਾ, ਉਸ ਦਿਨ ਮੈਨੂੰ ਅੱਜ ਉਰੇ ਸਾਡੇ ਸਿਵਲ ਸਰਜਨ ਸਾਈਡ ਤੋਂ ਸਾਰੇ ਅਫਸਰ ਦੱਸ ਕੇ ਗਏ ਹੈ ਕਿ ਸਾਡੇ ਕੋਲ ਓਟ ਕਲੀਨਿਕ ਦੇ ਵਿੱਚ, ਡੀ ਐਡਿਕਸ਼ਨ ਸੈਂਟਰ ਤੇ ਰੀਹੈਬ ਸੈਂਟਰ ਦੇ ਵਿੱਚ ਕਾਫੀ ਜ਼ਿਆਦਾ ਬੱਚੇ ਜਿਹੜੇ ਹੈ ਉਹ ਆਏ ਨੇ, ਜਿਨ੍ਹਾਂ ਨੇ ਆਪਣਾ ਟ੍ਰੀਟਮੈਂਟ ਕਰਾਉਣਾ ਸ਼ੁਰੂ ਕੀਤਾ।